ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਅੱਜ ਮੈਂ ਜਿਹੜੀ ਵੀਡੀਓ ਬਣਾਉਣ ਲੱਗੀ ਆ, ਬੜੀ ਹਾਸੋਹੀਣੀ ਜਿਹੀ ਵੀਡੀਓ ਹੈ। ਹੁਣ ਮੈਂ ਤੁਹਾਨੂੰ ਗੱਲ ਦੱਸਦੀ ਆ, ਇਹ ਵੀ ਸਾਡੀ ਕੱਲ੍ਹ ਦੇ ਟੂਰ ਦੀ ਉਹ ਵੀਡੀਓ ਹੈ ਬਈ ਅਸੀਂ ਗਏ ਸੀ ਚੰਡੀਗੜ੍ਹ ਵੱਲ। ਮੈਂ ਦੋ ਚੀਜ਼ਾਂ ਨੋਟ ਕਰੀਆਂ ਤੇ ਇੱਕ ਟਿਕਟਾਂ ਬਾਰੇ, ਕਿਰਾਏ ਬਾਰੇ। ਜਿਹੜਾ ਫ੍ਰੀ ਸਫ਼ਰ ਕਰਦੀਆਂ ਬੀਬੀਆਂ ਭੈਣਾਂ, ਅਸੀਂ ਚੰਡੀਗੜ੍ਹ ਤੋਂ ਚੜ੍ਹੇ ਪਿੰਡ ਲਈ, ਅਸੀਂ ਆ ਕੇ ਇੱਧਰ ਮੋਰਿੰਡੇ ਉਤਰਨਾ ਸੀਗਾ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਬਈ ਉਹ ਬੱਸ ਦੇ ਵਿੱਚ 75% ਜਨਾਨੀਆਂ ਹੋਣੀਆਂ, 75-80% ਜਨਾਨੀਆਂ ਹੋਣੀਆਂ, ਬਾਕੀ ਵਿਚਾਰੇ ਬੰਦੇ ਤੇ। ਮੈਂ ਸਰਦਾਰ ਜੀ ਨੂੰ ਸਵਾਲ ਕੀਤਾ, ਮੈਂ ਕਿਹਾ ਵੀ ਸਰਦਾਰ ਜੀ, ਜਨਾਨੀਆਂ ਕਿੰਨੀਆਂ ਨੇ ਬੱਸ 'ਚ, ਵੀ ਬੰਦੇ ਬਹੁਤ ਘੱਟ ਨੇ। ਮੈਂ ਬੱਸ ਦਾ ਸਫ਼ਰ ਕਿਤੇ ਛੜੀ ਛਪਾਹੀ ਕਰਦੀ ਹੁੰਦੀ ਹਾਂ। ਚਲੋ, ਕੱਲ੍ਹ ਮਨ ਜਿਹਾ ਹੀ ਬਣ ਗਿਆ ਵੀ ਅੱਜ ਬੱਸ ਨੂੰ ਜਾਣਾ। ਇਹ ਮੈਨੂੰ ਕਹਿੰਦੇ ਵੀ ਤੂੰ ਆਪੇ ਦੇਖ ਲਈਂ। ਮੈਂ ਕਿਹਾ ਵੀ ਆਪੇ ਦੇਖ ਲਈਂ, ਮੇਰਾ ਦਿਮਾਗ ਨਹੀਂ ਥਾ ਉੱਧਰ ਨੂੰ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਫ੍ਰੀ ਵਾਲੇ ਕੰਨੀ ਨੂੰ ਮੇਰਾ ਦਿਮਾਗ ਨਹੀਂ ਥਾ। ਤਾਂ ਬਸ ਅਸੀਂ ਪਿਛਲੀਆਂ ਸੀਟਾਂ 'ਤੇ ਬੈਠੇ ਤੇ, ਮੈਨੂੰ ਕਹਿੰਦੇ ਤੂੰ ਆਪੇ ਦੇਖ ਲਈਂ। ਮੈਂ ਕਿਹਾ ਵੀ ਆਪੇ ਦੇਖ ਲਈਂ। ਮੈਂ ਥੱਕੀ ਟੁੱਟੀ ਜਿਹੀ ਹੋਈ ਤੀ, ਮੈਂ ਇਹਨਾਂ ਗੱਲਾਂ ਕੰਨੀ ਧਿਆਨ ਨਹੀਂ ਦਿੱਤਾ। ਤੇ ਕਹਿੰਦੇ ਬੀਬੀਆਂ ਦਾ ਜ਼ਿਆਦਾ ਹੋਣਾ ਕੀ ਕਾਰਨ ਆ ਇਸ ਬੱਸ 'ਚ, ਤੂੰ ਆਪੇ ਦੇਖ ਲਈਂ। ਮੈਂ ਕਿਹਾ ਚਲੋ ਠੀਕ ਹੈ। ਮੈਂ ਕਿਹਾ ਚੱਲ ਕੋਈ ਹੋਊਗਾ ਕੁਛ, ਮੇਰਾ ਉੱਧਰ ਧਿਆਨ ਹੀ ਨਹੀਂ ਥਾ। ਤਾਂ ਭਾਈ ਜਿਹੜੀ ਵੀ ਬੀਬੀ ਕੋਲ ਕੰਡਕਟਰ ਨੇ, ਵੀਰ ਨੇ ਖੜ੍ਹਨਾ ਜਾ ਕੇ, ਉਹਨੇ ਜਦੇ ਆਪਣਾ ਕੀ ਅਧਾਰ ਕਾਰਡ ਜਿਹਾ ਕੱਢ ਕੇ ਦਿਖਾ ਦੇਣਾ। ਤੇ ਅਸੀਂ ਗਏ, ਅਸੀਂ ਵੀ ਇੱਦਾਂ ਦੇ ਹੀ ਕੰਮ ਗਏ ਤੇ ਪਾਸਪੋਰਟ ਬਾਰੇ, ਅਧਾਰ ਕਾਰਡ ਸਾਡੇ ਕੋਲ ਵੀ ਤਾ। ਤੇ ਭਾਈ ਵਿਚਾਰਾ ਕੰਡਕਟਰ ਜਿਹੜੀ ਸੀਟ 'ਤੇ ਜਾਇਆ ਕਰੇ, ਬੀਬੀ ਕਾਰਡ ਕੱਢ ਕੇ ਦਿਖਾ ਦਿਆ ਕਰੇ, ਜਿਹੜੀ ਸੀਟ 'ਤੇ ਜਾਇਆ ਕਰੇ, ਬੀਬੀ ਕਾਰਡ ਕੱਢ ਕੇ ਦਿਖਾ ਦਿਆ ਕਰੇ। ਵੀਰਾਂ ਨੇ ਵਿਚਾਰਿਆਂ ਨੇ ਕਿਰਾਏ ਦੇ ਤੇ। ਨੰਬਰ ਆ ਗਿਆ ਸਾਡਾ। ਜਦ ਦੋ ਤਿੰਨ ਕੁ ਸਵਾਰੀਆਂ ਸਾਤੋਂ ਮੂਹਰੇ ਰਹਿ ਗਈਆਂ, ਸਰਦਾਰ ਜੀ ਕਹਿੰਦੇ, ਹੁਣ ਤੇਰੇ ਵਾਲਾ ਵੀ ਅਧਾਰ ਕਾਰਡ ਏ ਨਾ ਦਿਖਾ ਦਾਂ? ਮੈਂ ਕਿਹਾ ਬਈ ਇਹ ਗੱਲ ਝੂਠ, ਮੈਂ ਤਾਂ ਬੱਸ 'ਚੋਂ ਉਤਰ ਜੂੰ ਥੱਲੇ, ਮੈਂ ਤਾਂ ਨਹੀਂ ਬੱਸ 'ਚ ਰਹਿੰਦੀ। ਹੁਣ ਮੇਰੀ ਗੱਲ ਸੁਣੋ, ਬਿਮਾਰੀਆਂ ਠਮਾਰੀਆਂ 'ਤੇ ਅਸੀਂ ਲੱਖਾਂ ਰੁਪਈਆ ਲਾ ਦਿੰਦੇ ਹਾਂ। ਅਸੀਂ 50-60 ਰੁਪਈਏ, 100 ਰੁਪਈਆ ਹੋਊ ਵੱਧ ਤੋਂ ਵੱਧ। ਸਾਡੇ ਜਾਣੀ ਕਿੰਨੇ ਲੱਗੇ? 80-80 ਰੁਪਈਏ ਲੱਗੇ ਸੀ ਸਾਡੇ ਕਿਰਾਏ ਦੇ, ਦੋਹਾਂ ਜਣਿਆਂ ਦੇ 160 ਰੁਪਈਆ ਲੱਗਿਆ ਸਾਡਾ। ਭਾਈ ਮੈਂ ਇਹਨਾਂ ਨੂੰ ਕਿਹਾ, ਮਹਾਂ, ਮੈਨੂੰ ਕਹਿੰਦੇ ਅਧਾਰ ਕਾਰਡ ਤੇਰਾ ਹੈਗਾ ਮੇਰੇ ਕੋਲ, ਕਿਉਂਕਿ ਪਾਸਪੋਰਟ ਕਰਕੇ ਸਾਰੇ ਹੀ ਡਾਕੂਮੈਂਟ ਸੀਗੇ ਸਾਡੇ ਕੋਲ। ਚੱਲ ਉਦੋਂ ਬਾਅਦ ਮੈਂ ਕਿਹਾ ਵੀ ਇਹ ਗੱਲ ਝੂਠ, ਮੈਂ ਇਹ ਕੰਮ ਨਹੀਂ ਤੁਹਾਨੂੰ ਕਰਨ ਦੇਣਾ, ਸਿੱਧੇ ਹੋ ਕੇ ਪੈਸੇ ਦੇ ਦਿਓ। ਇਹਨਾਂ ਨੇ ਜਾਣੀ ਮੈਨੂੰ ਮਜ਼ਾਕ ਕੀਤਾ, ਇਹ ਵੀ ਵੈਸੇ ਅਧਾਰ ਕਾਰਡ ਦੇ ਚੱਕਰ 'ਚ ਨਹੀਂ ਤੀਗੇ, ਅਸੀਂ ਜਾਂਦੇ ਹੋਏ ਵੀ ਟਿਕਟ ਲਾ ਕੇ ਗਏ ਹਾਂ। ਤੇ ਪਰ ਮੇਰੇ ਦਿਮਾਗ 'ਚ ਇਹ ਗੱਲ ਨਹੀਂ ਤੀਗੀ। ਤੇ ਇਹਨਾਂ ਨੇ ਮੈਨੂੰ ਉਹੀ ਮਖੌਲ ਕਰਨ ਦੇ ਮਾਰਿਆਂ ਨੇ ਅੱਖੀਂ ਦਿਖਾਇਆ ਸਾਰਾ ਕੁਛ। ਤੇ ਜਦੋਂ ਸਾਡੀ ਵਾਰੀ ਆ ਗਈ, ਭਾਈ ਇਹਨਾਂ ਨੇ ਪੈਸੇ ਕੱਢ ਲਏ। ਕੰਡਕਟਰ ਵੀਰ ਵੀ ਹੱਸਣ ਲੱਗ ਗਿਆ, ਕਹਿੰਦਾ, "ਵੀਰੇ, ਭੈਣ ਦਾ ਅਧਾਰ ਕਾਰਡ ਨਹੀਂ ਤੇਰੇ ਕੋਲ ਹੈਗਾ?" ਇਹ ਕਹਿੰਦੇ, "ਬਾਈ, ਹੈਗਾ ਤਾਂ ਹੈ, ਅਸੀਂ ਵੀ ਅੱਜ ਪਾਸਪੋਰਟ ਦਫ਼ਤਰ ਤੋਂ ਹੀ ਆਏ ਹਾਂ ਵੀ, ਪਰ ਅਸੀਂ ਇਹ ਕੰਮ ਨਹੀਂ ਕਰਾਂਗੇ। 50-60 ਰੁਪਈਏ ਕੀ ਹੁੰਦੇ ਆ? ਅਸੀਂ ਖੜ੍ਹੇ ਖੜ੍ਹੇ ਰੇਹੜੀਆਂ 'ਤੇ 50-60 ਰੁਪਈਏ ਦਾ ਕੁਛ ਨਾ ਕੁਛ ਖਾ ਜਾਂਦੇ ਹਾਂ, ਠੀਕ ਹੈ। ਬਈ ਬੀਬੀਆਂ ਚੰਗੇ ਚੰਗੇ ਘਰਾਂ ਦੀਆਂ, ਬੰਦੇ ਦੇ ਪਹਿਰਾਵੇ ਦੱਸ ਦਿੰਦੇ ਨੇ ਬਈ ਇਹ ਕਿੱਦਾਂ ਦੇ ਘਰ ਤੋਂ ਹੈ। ਚੰਗੇ ਚੰਗੇ ਘਰਾਂ ਦੀਆਂ, ਜਿਨ੍ਹਾਂ ਨੇ ਕੱਢ ਕੱਢ ਕੇ ਵਿਚਾਰੇ ਨੂੰ ਕਾਰਡ ਦਿਖਾ ਦੇ, ਉਹ ਇੰਨਾ ਦੁਖੀ ਹੋਇਆ ਹੋਇਆ। ਭਾਈ ਆ ਕੇ ਉਦੋਂ ਬਾਅਦ ਅਸੀਂ ਤਿੰਨ ਸੀਟਾਂ ਵਾਲੀ ਉਹਦੇ 'ਤੇ ਬੈਠੇ ਤੀਗੇ। ਭਾਈ ਆ ਕੇ ਸਰਦਾਰ ਜੀ ਕੋਲ ਬਹਿ ਗਿਆ ਕੰਡਕਟਰ ਸਾਰੀਆਂ ਟਿਕਟਾਂ ਕੱਟ ਕੇ, ਤੇ ਕਹਿੰਦਾ, ਬਾਈ, ਕਹਿੰਦਾ, ਦੇਖ ਲੈ ਸਰਕਾਰਾਂ ਦਾ ਕੀ ਹਾਲ ਹੈ, ਹੈ ਨਾ, ਬਈ ਜਿਹੜੀ ਚੀਜ਼ ਤੇਲ ਨਾਲ ਚੱਲਦੀ ਹੈ, ਪਹਿਲਾਂ ਬੱਸ ਹੈ ਕੈ ਲੱਖ ਦੀ, ਫਿਰ ਉਦੋਂ ਬਾਅਦ ਕਹਿੰਦਾ ਅਸੀਂ ਦੋਏ ਬਾਈ, ਕਹਿੰਦਾ ਡਰਾਈਵਰ ਅਰ ਮੈਂ ਮੌਤ ਦੇ ਮੂੰਹ 'ਚ ਫਿਰਦੇ ਹਾਂ ਸੜਕਾਂ 'ਤੇ, ਅਸੀਂ ਧੱਕੇ ਖਾਂਦੇ, ਉਦੋਂ ਬਾਅਦ ਬੱਸ 'ਚ ਵੀ ਤੇਲ ਪੈਂਦਾ। ਕਹਿੰਦਾ ਵੀ ਇਹ ਚੀਜ਼ ਮੁਫਤ ਕਿਉਂ? ਜਦ ਬੀਬੀਆਂ ਘਰੋਂ ਜਾ ਕੇ ਸੂਟਾਂ ਵਾਲੇ ਦੇ 50-50, 60-60 ਹਜ਼ਾਰ, ਲੱਖ ਲੱਖ ਰੁਪਈਆ ਖੜ੍ਹੀਆਂ ਹੀ ਲਾ ਆਉਂਦੀਆਂ ਨੇ, ਠੀਕ ਹੈ, 2-2, 4-4 ਹਜ਼ਾਰ ਵਾਲਾ ਸੂਟ ਲੈ ਕੇ ਆਉਂਦੀਆਂ ਨੇ, ਇੱਕ ਉਹਨਾਂ ਨੂੰ 50-60 ਰੁਪਈਏ ਦੇਣੇ ਕਿਰਾਏ ਦੇ ਔਖੇ ਹੋ ਜਾਂਦੇ ਨੇ। ਇਹ ਸਾਨੂੰ ਵੀ ਸ਼ਰਮ ਚਾਹੀਦੀ ਹੈ। ਜਿਹੜਾ ਕੰਡਕਟਰ ਵੀਰ ਤਾ, ਉਹਨੇ ਸਰਦਾਰ ਜੀ ਨੂੰ ਦੱਸਿਆ, ਕਹਿੰਦਾ ਵੀ ਹੁਣ ਥਾਈਂ ਸਾਨੂੰ ਅਜੇ ਤਨਖਾਹ ਨਹੀਂ ਮਿਲੀ ਹੈਗੀ, ਵੀ ਸਾਨੂੰ ਕਈ ਵਾਰ ਤਨਖਾਹ ਮਹੀਨਾ ਟੱਪ ਕੇ ਦੇਰ ਨਾਲ ਮਿਲਦੀ ਹੈ। ਦੇਖੋ, ਸਭ ਦੀਆਂ ਕਬੀਲਦਾਰੀਆਂ ਨੇ, ਕੋਈ ਵੀ ਬੰਦਾ ਘਰੋਂ ਨਿਕਲਦਾ, ਅਗਲਾ ਆਪਣੇ ਬੱਚਿਆਂ ਲਈ ਨਿਕਲਦਾ ਹੈ। ਠੀਕ ਹੈ, ਹੁਣ ਜਿਵੇਂ ਬਿੱਲ ਮਾਫ ਕਰੇ ਹੋਏ ਆ, ਜਿਹੜੀ ਚੀਜ਼ ਪਿੱਛੋਂ ਮੁੱਲ ਦੀ ਆਉਂਦੀ ਹੈ, ਉਹ ਅਸੀਂ ਮਾਫੀ ਕਾਹਤੇ ਕਰਨੀ ਹੈ? ਨਾ ਵੱਢੋ ਲੋਕਾਂ ਨੂੰ, ਨਾ ਨਜਾਇਜ਼ ਪੈਸੇ ਲਾਓ ਯੂਨਿਟਾਂ 'ਤੇ, ਉਹੀ ਤੁਸੀਂ ਉਨੇ ਕੁ ਲਾ ਲਓ ਜਿੰਨੀ ਜਾਇਜ਼ ਜਾਇਜ਼ ਹੈਗੀ ਹੈ। ਜਾਂ ਤਾਂ ਜਮਾਂ ਹੀ ਗੰਡਾਸਾ ਫੇਰ ਦੇਣਾ ਜਾਂ ਫਿਰ ਮੁਫਤ ਏ। ਦੁਨੀਆ ਚਾਟ 'ਤੇ ਲਾਈ ਹੋਈ ਹੈ। ਜਿਵੇਂ ਆਹ ਦਾਲਾਂ ਆਟੇ ਜੇ ਵਿਕਦੇ ਫਿਰਦੇ ਆ ਨਾ, 2-2 ਰੁਪਈਏ ਕਿੱਲੋ ਵਾਲੀ ਕਣਕ, ਠੀਕ ਹੈ, ਚਾਟ 'ਤੇ ਲਾ ਲਈ ਦੁਨੀਆ। ਅਸੀਂ ਲੋਕ ਇਹੋ ਜਿਹੇ ਹਾਂ, ਅਸੀਂ ਚਾਟ 'ਤੇ ਲੱਗੇ ਹੋਏ ਵੋਟਾਂ ਪਾਉਂਦੇ ਹਾਂ ਇਹਨਾਂ ਨੂੰ। ਇਹੋ ਜਿਹੇ ਲੋਕਾਂ ਨੂੰ ਕੁਰਸੀਆਂ ਦੇ ਦਿੰਦੇ ਹਾਂ ਅਸੀਂ ਵੀ ਜਿਹੜੇ ਤੁਹਾਨੂੰ ਪਤਾ ਹੀ ਹੈ, ਕੋਈ ਕਹਿੰਦੇ ਆ ਵੀ ਭਾਵੇਂ ਰੋਟੀ ਨਾ ਪੱਕੇ, MLA ਦੇ ਪਹਿਲਾਂ ਰੋਟੀ ਨਾ ਪੱਕੇ, ਸਭ ਤੋਂ ਪਹਿਲਾਂ ਜਿੱਤਣ ਤੋਂ ਬਾਅਦ ਉਹ ਫੋਰਚੂਨਰ ਲਿਆਉਂਦਾ ਕਢਾ ਕੇ ਹਰੇਕ। ਸਾਡੀ ਜਿਹੜੀ ਘਰ ਦੀ ਚੀਜ਼ ਹੈ, ਲਾ ਲਓ ਆਪਾਂ ਨੇ ਇੱਕ ਫਸਲ ਘਰ, ਲਾ ਲਓ ਆਪਾਂ ਨੇ ਘਰ ਆਲੂ ਬੀਜੇ ਹੋਏ ਆ, ਆਪਾਂ ਧੀਆਂ ਭੈਣਾਂ ਨੂੰ ਵੀ ਕਹਿ ਦਿੰਦੇ ਹਾਂ, "ਭਾਈ ਕੁੜੀਓ, ਘਰ ਦੇ ਆਲੂ ਆ, ਤੁਸੀਂ ਵੀ ਬੋਰੀ ਬੋਰੀ ਲੈ ਜਿਓ।" ਹੁੰਦਾ ਕਿ ਨਹੀਂ ਹੁੰਦਾ? ਜਿਹੜੀ ਚੀਜ਼ ਹੁਣ ਅਸੀਂ ਲਾ ਲਓ ਵੀ ਘਰ ਦੇ ਆਲੂ ਨਹੀਂ ਹੈਗੇ, ਮੁੱਲ ਲਿਆਉਂਦੇ ਹਾਂ, ਅਸੀਂ ਮੁੱਲ ਲਿਆ ਕੇ ਕੁੜੀਆਂ ਨੂੰ ਤਿੰਨ ਬੋਰੀਆਂ ਚਾਰ ਸਿੱਟੀਏ ਵੀ ਤੁਸੀਂ ਵੀ ਲੈ ਜਾਓ ਬੋਰੀ ਬੋਰੀ, ਬੰਦੇ ਤੇ ਨਹੀਂ ਹੁੰਦਾ, ਕਿਉਂ ਸਭ ਤੇ ਕਬੀਲਦਾਰੀਆਂ ਚੱਲਦੀਆਂ ਨੇ। ਸੋ ਇਹ ਗੱਲਾਂ ਸਰਕਾਰਾਂ ਦੀ, ਜਿਹੜੀ ਪਿੱਛੋਂ ਚੀਜ਼ ਮੁੱਲ ਦੀ ਆਉਂਦੀ ਆ, ਉਹ ਮੁਫਤ ਕਾਹਤੇ? ਤੁਸੀਂ ਜਾਇਜ਼ ਜਾਇਜ਼ ਲੈ ਲਓ। ਜਾਂ ਤਾਂ ਤੁਸੀਂ ਘਰ ਦੇ ਕੁੱਤੇ ਬਿੱਲਿਆਂ 'ਤੇ ਵੀ ਟੈਕਸ ਲਾਇਆ ਹੋਇਆ, ਨਹੀਂ ਬਿਜਲੀ ਮੁਫਤ, ਬਿਜਲੀ ਪਿੱਛੋਂ ਮੁਫਤ ਤਾਂ ਆਉਂਦੀ ਨਹੀਂ, ਠੀਕ ਹੈ। ਕਰਜ਼ਈ ਕੌਣ ਹੁੰਦੇ ਆ? ਲੋਕ। ਇੱਕ ਸਾਡੇ ਉਹ ਕਹਿੰਦੇ ਹੁੰਦੇ ਨੇ ਵੀ ਮੁਰਦੇ 'ਤੇ ਜਿਹੜਾ ਕੱਫਣ ਪਾਉਣਾ, ਉਹਦੇ 'ਤੇ ਵੀ ਟੈਕਸ ਹੈ। ਉਹ ਲੋਕਾਂ ਦੀਆਂ ਜੁੱਤੀਆਂ ਲੋਕਾਂ ਦੇ ਹੀ ਸਿਰ। ਹੁਣ ਕੱਲ੍ਹ ਵੀਰ ਵਿਚਾਰਾ ਦੱਸੇ, ਕਹਿੰਦਾ ਵੀ ਇੰਨਾ ਮਨ ਦੁਖੀ ਹੁੰਦਾ, ਕਹਿੰਦਾ ਮੇਰਾ ਐਡਾ ਬੈਗ ਆ ਮੇਰੇ ਕੋਲ ਚੱਕਿਆ ਹੋਇਆ, ਕਹਿੰਦਾ ਉਹਦੇ ਵਿੱਚ ਕਹਿੰਦਾ ਭਾਨ ਖੜਕਦੀ ਹੈ। ਕਹਿੰਦਾ ਹੁਣ ਮੈਂ ਕਹਿੰਦੀ ਵੀ ਚੰਡੀਗੜ੍ਹ ਤੋਂ ਲੈ ਕੇ ਇੱਥੇ ਖਮਾਣੋ ਤੱਕ ਅਸੀਂ ਦੇਖਿਆ, ਕੋਈ ਉਹਨੂੰ ਸਵਾਰੀ ਨਹੀਂ ਮਿਲੀ ਹੈਗੀ। ਜਿਹੜੀਆਂ ਉੱਥੇ ਤੇ ਬਹਿ ਗਈਆਂ, ਬਸ ਉਹੀ ਬਹਿ ਗਈਆਂ। ਉੱਥੇ ਤੋਂ ਬੈਠੀਆਂ ਬੀਬੀਆਂ ਵੱਧ, ਠੀਕ ਹੈ। ਇਹ ਬੀਬੀਆਂ ਨੇ ਐਸਾ ਕੰਮ ਤੋਰ ਲਿਆ, ਕਿਤੇ ਜਾਣਾ ਹੋਵੇ, ਤੀਰਥ ਯਾਤਰਾ ਜਾਣਾ ਹੋਵੇ, ਕਿਤੇ ਜਾਣਾ ਹੋਵੇ, ਬਸ ਆਪਣਾ ਮੁਫਤ ਵਾਲੇ ਜਾ ਕੇ ਕਾਰਡ ਦਿਖਾਉਣਾ, ਚਲੋ ਜੀ, ਸੰਝ ਨੂੰ ਘੁੰਮ ਕੇ ਘਰ ਆ ਜਾਂਦੀਆਂ ਨੇ। ਅਸੀਂ ਇਹਨਾਂ ਚੀਜ਼ਾਂ 'ਤੇ ਗਿੱਝ ਗਏ, ਤਾਂ ਹੀ ਸਾਡਾ ਫਿਰ ਉਹ ਕਹਿੰਦੇ ਸਰਕਾਰਾਂ ਵੀ ਸਾਡਾ ਸਿਰ ਤਾਂ ਹੀ ਕੁੱਟਦੀਆਂ ਨੇ। ਅਸੀਂ ਇੰਨੇ ਜੋਗੇ ਹੀ ਹਾਂ। ਇਹ ਜਿਹੜੀ ਦੁਨੀਆਂਦਾਰੀ ਹੈ ਨਾ, ਹੁਣ ਸਰਕਾਰਾਂ ਇਹਨਾਂ ਦਾ ਭੇਤ ਪਾ ਗਈਆਂ। ਉਹਨਾਂ ਨੂੰ ਪਤਾ ਵੀ ਇਹ ਇੰਨੇ ਜੋਗੇ ਹੀ ਨੇ, ਇੰਨੀ ਕੁ ਔਕਾਤ ਹੈ ਇਹਨਾਂ ਦੀ, ਇੱਥੇ ਕੁ ਇਹਨਾਂ ਨੂੰ ਚੋਗਾ ਦੇ ਕੇ ਰੱਖੋ। ਨੌਕਰੀਆਂ ਨਹੀਂ ਇਹਨਾਂ ਨੇ ਦੇਣੀਆਂ ਹੈਗੀਆਂ, ਚਾਟਾਂ 'ਤੇ ਲਾ ਲਏ, ਕਿਉਂਕਿ ਚਾਟਾਂ ਵਾਲੇ ਵੱਧ ਨੇ, ਜਿਨ੍ਹਾਂ ਨੂੰ ਘਰ ਬੈਠਿਆਂ ਨੂੰ ਦਾਲਾਂ, ਕਣਕ, ਹੋਰ ਸਭ ਕੁਛ ਮਿਲਦਾ ਹੈ। ਆਹ ਫਰੀ ਦਾ ਕਿਰਾਇਆ ਹੋ ਗਿਆ, ਜਿਹੜੀਆਂ ਫਰੀ ਦੇ ਕਿਰਾਏ ਵਾਲੀਆਂ ਉਹ ਤਾਂ ਚੰਗੇ ਚੰਗੀਆਂ ਵੀ, ਚੰਗੇ ਚੰਗੇ ਘਰਾਂ ਦੀਆਂ ਵੀ ਹੁੰਦੀਆਂ ਨੇ। 50-60 ਰੁਪਈਏ ਕੀ ਹੁੰਦੇ ਨੇ? ਅਗਲੇ ਨੂੰ ਲਾਹਾ ਹੋ ਜਾਂਦਾ, 50-60 ਰੁਪਈਏ ਦੀ ਦੋ ਡੰਗ ਦੀ ਸਬਜ਼ੀ ਉਹ ਬਣੂ। ਦੁਨੀਆ ਇਹ ਚਾਟ 'ਤੇ ਲਾਈ ਹੋਈ ਹੈ, ਨੁਕਸਾਨ ਸਾਡਾ ਹੀ ਹੈ। ਉਹ ਕੰਨ ਕਹਿੰਦੇ ਸਿੱਧਾ ਨਾ ਫੜਿਆ, ਸਿਰ ਤੇ ਨੂੰ ਬਾਂਹ ਘੁਮਾ ਕੇ ਫੜ ਲਿਆ, ਨੁਕਸਾਨ ਸਾਡਾ ਹੀ ਹੈ। ਦੁਨੀਆ ਨਹੀਂ ਸਮਝਦੀ ਹੈਗੀ। ਦੁਨੀਆ ਨੂੰ ਜੋ ਅੱਖੀਂ ਦਿਖਦਾ ਹੈ, ਜੋ ਉਹਨਾਂ ਨੂੰ ਚਾਟ ਲੱਗੀ ਹੋਈ ਹੈ, ਬਸ ਉਹਦੇ 'ਤੇ ਉਹਨਾਂ ਨੂੰ ਯਕੀਨ ਹੈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਰਿਜ਼ਲਟ ਕਿੱਡੇ ਕਿੱਡੇ ਹੈ, ਕਿੱਡੇ ਕਿੱਡੇ ਰਿਜ਼ਲਟ ਹੈ ਇਹਨਾਂ ਦੇ। ਮੈਂ ਤਾਂ ਹੈਰਾਨ, ਹਰੇਕ ਪਰਸ ਜਿਹੇ 'ਚੋਂ ਕੱਢਿਆ ਕਰੇ ਕਾਰਡ, ਕੰਡਕਟਰ ਦੇ ਮੂਹਰੇ ਕਰ ਦਿਆ ਕਰੇ। ਉਹ ਵਿਚਾਰੇ ਦਾ ਖਿਝਿਆ ਪਿਆ ਉਹ ਮੁੰਡਾ, ਰੋਣ ਹਾਕਾ ਹੋਇਆ ਪਿਆ ਸੱਚੀ। ਉਸ ਵੀ ਨਹੀਂ ਥਾ, ਆਪਣੇ ਪਰਵਿੰਦਰ ਰਵਿੰਦਰ ਨਾਲ ਦੀ ਉਮਰ ਦਾ ਹੀ ਸੀਗਾ ਬਈ। ਕਹਿੰਦਾ ਵੀ ਮਨ ਦੁਖੀ ਹੋਇਆ ਪਿਆ, ਕੰਡਕਟਰੀ ਕਰਨ ਦਾ ਵੀ ਮਜ਼ਾ ਨਹੀਂ ਆਉਂਦਾ ਹੈਗਾ। ਕਹਿੰਦਾ ਹਰੇਕ ਸਾਡੇ ਮੂਹਰੇ ਕਾਰਡ ਕਰ ਦਿੰਦੀ ਹੈ, ਦੱਸ ਕਹਿੰਦਾ ਅਸੀਂ ਕੀ ਕਰੀਏ। ਅਸਰ ਕਿਤੇ ਨਾ ਕਿਤੇ ਉਹਨਾਂ ਦੇ ਵਿਚਾਰਿਆਂ ਦੀ ਤਨਖਾਹਾਂ 'ਤੇ ਵੀ ਪੈਂਦਾ ਹੈ। ਲੇਟ ਪਛੇਤ ਤਨਖਾਹਾਂ ਮਿਲਣੀਆਂ, ਕਿਉਂਕਿ ਹਰੇਕ ਬੰਦੇ ਨੇ ਆਪਣੀ ਕਬੀਲਦਾਰੀ ਚਲਾਉਣੀ ਹੁੰਦੀ ਹੈ। ਅਸੀਂ ਜਿੰਨੇ ਕੁ ਜੋਗੇ ਹੈਗੇ ਆ, ਉਨੇ ਕੁ ਜੋਗੇ ਸਰਕਾਰਾਂ ਨੇ ਉੱਥੇ ਜੇ ਟਿਕਾ ਲਏ, ਉੱਥੇ ਜੇ ਟਿਕਾ ਲਏ ਚਾਟ 'ਤੇ ਲਾ ਕੇ। ਅਸੀਂ ਮੁਫਤ ਦੀਆਂ ਖਾਣ ਗਿੱਝ ਗਏ। ਤੁਹਾਨੂੰ ਦੱਸਦੀ ਹਾਂ ਸਰਦਾਰ ਜੀ ਵੀ ਜਿੱਕਣ ਹੁਣ ਇਹ ਸਰਕਾਰੂ ਬੱਸਾਂ ਨੇ, ਇਹ ਇੱਕ ਦਿਨ ਨਿਲਾਮੀ ਦੀ ਵੀ ਨੌਬਤ ਆ ਸਕਦੀ ਹੈ, ਨਿਲਾਮੀ ਦੀ ਵੀ ਨੌਬਤ ਆ ਸਕਦੀ ਹੈ, ਜਿਹੜੇ ਹਾਲਾਤ ਕਰੇ ਹੋਏ ਆ ਇਹਨਾਂ ਲੋਕਾਂ ਨੇ। ਠੀਕ ਹੈ, ਹੁਣ ਤੁਸੀਂ ਦੱਸੋ ਵੀ ਉਹ ਤਾਂ ਵਿਚਾਰੇ ਚੰਡੀਗੜ੍ਹ ਤੋਂ ਲੈ ਕੇ ਖਮਾਣੋ ਤੱਕ ਕਿੰਨੀਆਂ ਕੁ ਸਵਾਰੀਆਂ ਚੱਕ ਕੇ ਲਿਆਇਆ। ਐਡੀ ਬੜੀ ਬੱਸ ਉਹ ਡੱਗ ਡੱਗ ਕਰਦੀ ਆਵੇ ਖਾਲੀ ਉਹ, ਜਨਾਨੀਆਂ ਵੱਧ, ਬੰਦੇ ਘੱਟ।
ਪਤਾ ਵੀ ਇਹ 'ਚ ਕਿਰਾਇਆ ਨਹੀਂ ਹੋਣਾ। ਜੇ ਇਹੀ ਬੱਸਾਂ ਨਿਲਾਮ ਹੋ ਗਈਆਂ, ਹਰੇਕ ਚੀਜ਼ ਦਾ ਐਂਡ ਹੈ, ਮੁੱਕਦਿਆਂ ਮੁੱਕਦਿਆਂ ਮੁੱਕ ਜਾਂਦੀ ਹੈ। ਫਿਰ ਪ੍ਰਾਈਵੇਟਾਂ ਨੇ ਪਤਾ ਕੀ ਕਰਨਾ? ਪ੍ਰਾਈਵੇਟਾਂ ਨੇ ਸਾਨੂੰ 500 ਰੁਪਈਆ ਇੱਕ ਜਣੇ ਦਾ ਕਿਰਾਇਆ ਲਿਆ ਕਰਨਗੇ ਚੰਡੀਗੜ੍ਹ ਨੂੰ, ਫਿਰ ਅਸੀਂ ਉੱਥੇ ਲੋਟ ਆਵਾਂਗੇ। ਅਸੀਂ ਜਿੰਨਾ ਚਿਰ ਪ੍ਰਾਈਵੇਟ, ਕੋਈ ਵੀ ਪ੍ਰਾਈਵੇਟ ਫਰਮ ਹੈ, ਸਾਡੇ ਗਲਾਂ 'ਤੇ ਗੋਡੇ ਨਹੀਂ ਨਾ ਧਰਦੀ, ਅਸੀਂ ਉਨਾ ਚਿਰ ਲੋਟ ਨਹੀਂ ਆਉਣਾ। ਜਿਹੜੇ ਹੁਣ ਚੀਕਦੇ ਨੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਅਗਲਾ ਕਹਿੰਦਾ ਊਈਂ ਬਕਵਾਸ ਮਾਰੀ ਜਾਂਦੇ ਆ। ਪਰ ਜੋ ਕੱਲ੍ਹ ਦੇਖਿਆ ਮੈਂ ਅੱਖੀਂ, ਅੱਖੀਂ ਦੇਖਿਆ, ਕਿਸੇ ਨੇ ਤਾਂ ਕਿਰਾਇਆ ਦਿੱਤਾ ਹੋਵੇ, ਇੱਕ ਸਾਤੋਂ ਛੁੱਟ ਕਿਸੇ ਨੇ ਕਿਰਾਇਆ ਨਹੀਂ ਦਿੱਤਾ। ਪੰਜ ਸੱਤ ਭਾਈਆਂ ਨੇ ਕਿਰਾਇਆ ਦਿੱਤਾ, ਜਨਾਨੀ ਇੱਕ ਮੈਂ ਤੀ ਜਿਹਦਾ ਕਿਰਾਇਆ ਉਹਨੂੰ ਵਿਚਾਰੇ ਨੂੰ ਮਿਲਿਆ, ਨਹੀਂ ਕਿਸੇ ਦਾ ਕਿਰਾਇਆ ਨਹੀਂ ਮਿਲਿਆ। ਇਹ ਚੀਜ਼ ਅੱਖੀਂ ਦੇਖੀ ਮੈਂ। ਮੈਂ ਫਿਰ ਕਹਿੰਦੀ ਹਾਂ ਵੀ ਮੈਂ ਇੰਨਾ ਬੱਸ ਬੁੱਸ ਦਾ ਸਫ਼ਰ ਨਹੀਂ ਕਰਦੀ ਹੈਗੀ ਬਈ, ਮੈਂ ਤਾਂ ਹੈਰਾਨ ਰਹਿ ਗਈ ਦੇਖ ਕੇ। ਸੁਣਿਆ ਜ਼ਰੂਰ ਤਾਂ, ਪਰ ਅੱਖੀਂ ਦੇਖ ਕੇ ਪਤਾ ਲੱਗਿਆ ਵੀ ਸੋਈ ਗੱਲਾਂ ਨੇ। ਬੜਾ ਮਾੜਾ ਕੰਮ ਹੈ ਇਹ, ਬਹੁਤ ਮਾੜਾ ਕੰਮ ਹੈ। ਜਾਣੀ ਸਰਦਾਰ ਜੀ ਆਏਂ ਆ, ਇਹ ਸਰਕਾਰੀ ਇਹਨਾਂ ਨੇ ਸਭ ਕੁਛ ਹੀ ਖਤਮ ਕਰ ਦੇਣਾ। ਸਰਕਾਰੀ ਸਕੂਲ ਗਏ, ਸਰਕਾਰੀ ਹੌਸਪੀਟਲ ਗਏ, ਸਰਕਾਰੀ ਹੋਰ ਜਿਹੜੇ ਅਦਾਰੇ ਤੀਗੇ ਸਭ ਗਏ, ਸਭ ਇਹਨਾਂ ਨੇ ਕੁਛ ਫੋਨਾਂ 'ਤੇ ਚਾਲੂ ਕਰਤੇ, ਕੁਛ ਦੂਏ ਲੋਟ ਹੋ ਗਏ। ਠੀਕ ਹੈ, ਹੁਣ ਤੁਸੀਂ ਇਹ ਦੇਖ ਲਓ ਬਈ ਆਪਣੇ ਹੀ ਪਾਸਪੋਰਟ ਮਾਮਲੇ 'ਚ ਆਪਣੇ ਦੋ ਦੋ ਗੇੜੇ ਆਪਣੇ ਚੰਡੀਗੜ੍ਹ ਦੇ ਲੱਗ ਲਏ। ਆਹ ਐਂ ਕਰਾ ਕੇ ਲਿਆਓ, ਆਹ ਐਂ ਕਰਾ ਕੇ ਲਿਆਓ। ਸਾਡਾ ਉਹ ਕਹਿੰਦੇ ਪੋਤੜਿਆਂ ਦਾ ਵੀ ਡਾਟਾ ਉਹਨਾਂ ਕੋਲ ਪਿਆ ਹੈ, ਪਰ ਅਸੀਂ ਲੋਕ ਹੀ ਸਾਰੀ ਫਸਾਦ ਦੀ ਜੜ੍ਹ ਆਂ। ਅਸੀਂ ਇੱਦਾਂ ਹੀ ਕਿਸੇ ਆਪਣੇ ਰਿਸ਼ਤੇਦਾਰ ਨਾਲ ਮੈਂ ਗਈ, ਅਸੀਂ ਪ੍ਰਾਈਵੇਟ ਹੌਸਪੀਟਲ ਗਏ ਇੱਥੇ ਆਪਣਾ ਚੰਡੀਗੜ੍ਹ। ਜਦੋਂ ਗਏ ਨਾ, ਤੁਸੀਂ ਮੰਨਣਾ ਝੂਠ, ਸਾਡੇ ਮਰੀਜ਼ ਨੂੰ ਪ੍ਰੋਬਲਮ ਸੀਗੀ ਹਾਰਟ ਦੀ ਅਤੇ ਵਿੱਚੇ ਸੀਗੀ ਉਹਦੇ ਗੁਰਦੇ 'ਚ ਇਨਫੈਕਸ਼ਨ। ਸਾਰੇ ਟੈਸਟ ਕਰ ਲਏ। ਟੈਸਟ ਪਤਾ ਆ 20,000 ਦਾ ਜੀ, ਆ 15,000 ਦਾ ਜੀ, ਆ 18,000 ਦਾ ਜੀ। ਅਸੀਂ ਸ਼ਾਮ ਨੂੰ ਇਕੱਲੇ ਟੈਸਟਾਂ 'ਤੇ 60-70 ਹਜ਼ਾਰ ਰੁਪਈਆ ਲਾ ਕੇ ਘਰ ਨੂੰ ਆ ਗਏ। ਮਾੜੇ ਧੀੜੇ ਦਾ ਤਾਂ ਵਿਕਣੇ ਵਾਲਾ ਕੰਮ ਹੈ। ਜਦੋਂ ਆਈ ਹਾਰਟ ਦੀ ਗੱਲ, ਅਸੀਂ ਕਿਹਾ ਵੀ ਇੱਦਾਂ ਇੱਦਾਂ ਇਹਨਾਂ ਨੂੰ ਪ੍ਰੋਬਲਮ ਹੋਈ ਹੈ, ਹੈ ਨਾ, ਤੌਣੀਆਂ ਆਈਆਂ, ਇਹ ਗਿਰੇ ਨੇ। ਕਹਿੰਦੇ ਉਹ ਨਹੀਂ ਸਾਡੇ ਕੋਲ ਹੈਗਾ, ਉਹ ਤੁਸੀਂ ਬਾਹਰੋਂ ਕਰਾਓ ਕਿਤੋਂ। ਫਿਰ ਅਸੀਂ ਬਾਹਰੋਂ ਕਰਾਇਆ ਟੈਸਟ, ਉਹ ਵੀ ਟੈਸਟ ਬਹੁਤ ਮਹਿੰਗਾ ਹੋਇਆ। ਅਸੀਂ ਸਰਕਾਰੂ ਸਭ ਕੁਛ ਹੀ ਖਤਮ ਕਰਤਾ। ਸਾਨੂੰ ਪੈਸੇ ਦੇਣੇ ਮਨਜ਼ੂਰ ਹੈ, ਪਰ ਅਸੀਂ ਪਤਾ ਕੀ ਕਹਿੰਦੇ ਆ, ਨਹੀਂ ਸਰਕਾਰੂ ਹੌਸਪੀਟਲ ਨਹੀਂ ਜਾਣਾ ਹੈਗਾ, ਉੱਥੇ ਤਾਂ ਸਫਾਈ ਨਹੀਂ ਹੈਗੀ, ਉੱਥੇ ਆਏਂ ਨਹੀਂ ਹੈਗਾ। ਸਭ ਕੁਛ ਹੈ ਭਾਈ, ਸਭ ਕੁਛ ਹੈ। ਅਸੀਂ ਉੱਥੇ 10 ਰੁਪਈਏ ਦੀ ਪਰਚੀ ਕਟਾਉਣੀ ਹੈ, ਉੱਥੇ ਵੀ ਸਾਡੀ ਜਾਨ ਨਿਕਲ ਜਾਂਦੀ ਹੈ, ਅਸੀਂ ਖੜ੍ਹ ਨਹੀਂ ਸਕਦੇ। ਅਖੇ ਗੇੜੇ ਬਹੁਤ ਮਰਾਉਂਦੇ ਨੇ, ਜੇ ਹੈ ਵੋ ਹੈ। ਪ੍ਰਾਈਵੇਟ 'ਤੇ ਜਾਓ, ਗਰਦਨ ਵਢਾ ਲਓ, ਘਰ ਨੂੰ ਆ ਜਾਓ। ਅਸੀਂ ਇਹ ਕੁਛ ਹਿੱਲ ਗਏ।
ਆਪਣਾ ਬਟੂਆ ਖਾਲੀ ਕਰਕੇ ਘਰ ਨੂੰ ਆ ਜਾਓ। ਅਸੀਂ ਹਰਾਸਮੈਂਟ ਕੱਟਣੀ ਛੱਡਤੀ। ਅਸੀਂ ਸਭ ਕੁਝ ਸੌਖਾ ਜਿਹਾ ਕਰਨਾ ਚਾਹੁੰਦੇ ਹਾਂ, ਤਾਂ ਕਰਕੇ ਅਸੀਂ ਇਹਨਾਂ ਚੀਜ਼ਾਂ ਦੇ ਸ਼ਿਕਾਰ ਬਣਦੇ ਜਾਂਦੇ ਹਾਂ। ਠੀਕ ਹੈ ਜੀ। ਸੋ ਉਹੀ ਗੱਲਾਂ ਮੈਂ ਫੇਰ ਕਹਿੰਦੀ ਹਾਂ ਵੀ ਸਭ ਕਾਸੇ ਦੀ ਦੇਣ ਇਨਸਾਨ ਦਾ ਦਿਮਾਗ ਹੀ ਹੈ। ਦੁਨੀਆ ਸਾਨੂੰ ਜਿਵੇਂ ਚਲਾਉਂਦੀ, ਅਸੀਂ ਉਵੇਂ ਚੱਲਦੇ ਹਾਂ। ਅਸੀਂ ਮੁਫਤ ਵਾਲੀਆਂ ਗੱਲਾਂ 'ਚ ਫਸ ਗਏ, ਇਹਨਾਂ ਤੋਂ ਬਾਹਰ ਆਓ। ਨੰਬਰ 2 'ਤੇ ਇਹ ਕੁਰਸੀਆਂ ਵਾਲਿਆਂ ਨੂੰ ਬੈਨੀਫਿਟ ਹੈ, ਸਾਨੂੰ ਕੋਈ ਬੈਨੀਫਿਟ ਨਹੀਂ, ਸਾਡਾ ਤਾਂ ਨੁਕਸਾਨ ਹੀ ਨੁਕਸਾਨ ਹੈ। 5 ਸਾਲ 'ਚ ਉਹ ਕਹਿੰਦੇ ਜਿਹਦੇ ਰੋਟੀ ਨਹੀਂ ਨਾ ਪੱਕਦੀ, 5 ਸਾਲ 'ਚ ਉਹਨੇ ਬੰਗਲੇ ਵੀ ਖੜ੍ਹੇ ਕਰ ਲੈਣੇ ਆ, ਬੜੀਆਂ ਬੜੀਆਂ ਗੱਡੀਆਂ ਵੀ ਖਰੀਦ ਲੈਣੀਆਂ। ਫਿਰ 5-5, 7-7 ਹਜ਼ਾਰ ਰੁਪਈਆ ਮੀਟਰ ਵਾਲਾ ਤਾਂ ਅਗਲੇ ਚਿੱਟੇ ਸੂਟ ਪਾਉਂਦੇ ਨੇ, ਮੀਟਰ 5-7 ਹਜ਼ਾਰ ਵਾਲਾ। ਉਹੀ ਕਹਿੰਦੇ ਹੁੰਦੇ ਆ ਵੀ ਕੀ ਸ਼ਬਦ ਕਹੀਏ, ਜਿਨ੍ਹਾਂ ਨੇ ਕਦੇ ਸੁਪਨੇ 'ਚ ਨਹੀਂ ਸੋਚਿਆ ਹੁੰਦਾ, ਉਹਨਾਂ ਨੂੰ ਅਸੀਂ ਕੁਰਸੀਆਂ ਦੇ ਤੀਆਂ। ਇਹ ਸਾਡੀ ਉਹ ਦੇਣ ਹੈ, ਸਾਡਾ ਹੀ ਕਸੂਰ ਹੈ। ਅਸੀਂ ਉਹ ਮਰ ਰਹੇ ਹਾਂ, ਅਸੀਂ ਉਹ ਪਿਸ ਰਹੇ ਹਾਂ, ਕਿਸੇ ਦਾ ਕੋਈ ਕਸੂਰ ਨਹੀਂ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।